STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
Myself uh, Rajkumar ji, history lecturer, Government Senior Secondary School Bal Kalan. SVEEP activities ਦੇ ਨਾਲ ਮੇਰਾ ਕਾਫੀ ਰਾਬਤਾ ਰਹਿੰਦਾ ਹੈ। ਸੋ ਨਾਲ ਹੀ ਨਾਲ ਲਿਟਰੇਚਰ ਦੇ ਨਾਲ ਲਿਖਣਾ ਵੀ ਮੇਰਾ ਸ਼ੌਂਕ ਹੈ। ਸੋ ਮੈਂ ਤੁਹਾਡੇ ਨਾਲ ਕੁਝ ਜਿਹੜੀਆਂ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਹੁਣੇ ਹੁਣੇ ਮੈਨੂੰ ਕੁਝ ਸਤਰਾਂ ਯਾਦ ਆ ਰਹੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਉਹਨਾਂ ਨੇ, ਸ਼ਿਵ ਕੁਮਾਰ ਬਟਾਲਵੀ ਜਿਹੜੇ ਨੇ, ਉਹਨਾਂ ਨੂੰ ਬਿਰਹਾਂ ਦਾ ਸੁਲਤਾਨ ਕਿਹਾ ਜਾਂਦਾ, but actually he was a very great poet, ਅਤੇ ਉਹਨਾਂ ਦਾ ਸ਼ਾਇਦ ਸੂਫੀ ਕਾਵਿ ਦੇ ਨਾਲ ਬੜਾ ਗਹਿਰਾ ਨਾਤਾ ਹੈ। ਮੈਂ ਉਹਨਾਂ ਨੂੰ ਇੱਕ ਸੂਫੀ ਕਵੀ ਮੰਨਦਾ ਹਾਂ। ਉਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਰਚਨਾ ਜਿਹੜੀ ਹੈ, ਬਾਕੀ ਵੈਸੇ ਤਾਂ ਉਹਨਾਂ ਦੀਆਂ ਸਾਰੀਆਂ ਬੜੀਆਂ ਫੇਮਸ ਨੇ, ਪਰ ਇੱਕ ਰਚਨਾ ਜਿਹੜੀ ਹੈ ਉਹਨਾਂ ਨੇ ਮਹਿੰਦਰ ਕਪੂਰ ਸਾਹਿਬ ਨੇ ਗਾਈ ਹੈ, ਉਹ ਮੈਂ ਤੁਹਾਨੂੰ ਥੋੜ੍ਹੀ ਗਾ ਕੇ ਉਹਨਾਂ ਦਾ ਦੱਸਦਾ ਕਿ ਉਹ ਇੱਕ ਜਗ੍ਹਾ 'ਤੇ ਕਹਿੰਦੇ ਨੇ, ਸੂਰਤ ਉਸ ਦੀ ਪਰੀਆਂ ਵਰਗੀ, ਸੀਰਤ ਦੀ ਉਹ ਮਰੀਅਮ ਲੱਗਦੀ, ਹੱਸਦੀ ਹੈ ਤਾਂ ਫੁੱਲ ਝੜਦੇ ਨੇ, ਟੁਰਦੀ ਹੈ ਤਾਂ ਗਜ਼ਲ ਹੈ ਲੱਗਦੀ, ਲੰਮ ਸੁਲੰਮੀ ਸਰ੍ਹੋਂ ਦੇ ਕੱਦ ਦੀ, ਉਮਰ ਅਜੇ ਹੈ ਮਰ ਕੇ ਅੱਗ ਦੀ, ਪਰ ਨੈਣਾਂ ਦੀ ਗੱਲ ਸਮਝਦੀ, ਪਰ ਨੈਣਾਂ ਦੀ ਗੱਲ ਸਮਝਦੀ, ਇੱਕ ਕੁੜੀ ਜਿਹਦਾ ਨਾਂ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਸਾਦ ਮੁਰਾਦੀ ਸੋਹਣੀ ਫੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ, ਇੱਕ ਕੁੜੀ ਜਿਹਦਾ ਨਾਂ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਸੋ ਇੱਕ ਬਹੁਤ ਵਧੀਆ ਸੁਨੇਹਾ ਜਿਹੜਾ ਸ਼ਿਵ ਕੁਮਾਰ ਬਟਾਲਵੀ ਜੀ ਨੇ ਦਿੱਤਾ ਸੀ ਕਿ ਲੋਕਾਂ ਦੇ ਅੰਦਰੋਂ ਜਿਹੜੀ ਮੁਹੱਬਤ ਜਿਹੜੀ ਹੈ, ਆਪਸੀ ਪ੍ਰੇਮ ਭਾਈਚਾਰਾ ਜਿਹੜਾ ਹੈ, ਉਹ ਖਤਮ ਹੁੰਦਾ ਜਾ ਰਿਹਾ ਸੀ ਸ਼ਾਇਦ ਉਸ ਸਮੇਂ ਤੋਂ ਹੀ, ਅਤੇ ਉਹਨਾਂ ਨੇ ਉਸ ਵੇਲੇ ਹੀ ਇੱਕ ਭਰਵਾਂ ਹੁੰਗਾਰਾ ਦਿੱਤਾ ਸੀਗਾ ਆਮ ਪਬਲਿਕ ਨੂੰ ਕਿ ਇਹ ਮੁਹੱਬਤ ਜਿਹੜੀ ਹੈ ਖਤਮ ਨਹੀਂ ਹੋਣੀ ਚਾਹੀਦੀ। ਦੂਸਰੀ ਗੱਲ ਹੈ ਕਿ ਸਾਦ ਮੁਰਾਦਾ ਜਿਹੜਾ ਜੀਵਨ ਹੈ, ਉਹ ਉਹਦੇ 'ਤੇ ਵੀ ਜ਼ੋਰ ਦਿੱਤਾ ਉਹਨਾਂ ਨੇ ਇਸ ਇਹਨਾਂ ਸਤਰਾਂ ਦੇ ਵਿੱਚ ਐਜ਼ ਏ ਸੂਫੀ ਪੋਇਟ। ਪਰ ਉਹਨਾਂ ਨੂੰ ਅਸੀਂ ਜਿਹੜਾ ਵੀ ਸਮਝਦਾ ਹੈ ਉਹ ਆਪਣੇ ਢੰਗ ਦੇ ਨਾਲ ਸਮਝਦਾ ਹੈ, ਪਰ ਸ਼ਿਵ ਕੁਮਾਰ ਬਟਾਲਵੀ ਦੀ ਜਿਹੜੀ ਕਲਮ ਹੈ, ਉਸਨੇ ਜਿਹੜੇ ਸੁਨੇਹੇ ਦਿੱਤੇ ਹਨ, ਉਹ ਆਮ ਪਬਲਿਕ ਨੂੰ, ਆਮ ਜਨਰੇਸ਼ਨ ਨੂੰ, ਆਮ ਵਿਅਕਤੀ ਨੂੰ ਉਹਦੇ ਸੁਭਾਅ ਦੇ ਬਾਰੇ ਵਿੱਚ, ਕੁਦਰਤ ਦੇ ਬਾਰੇ ਦੇ ਵਿੱਚ ਬਹੁਤ ਪਿਆਰੇ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਪਿਰਚੁਅਲਿਜ਼ਮ ਦੇ ਨਾਲ ਜੁੜੇ ਹੋਏ ਸੁਨੇਹੇ ਸੁਨੇਹੇ ਸਨ। ਤੇ ਪੋਇਟ ਦੀ ਕਲਮ ਦੀ ਜ਼ੁਬਾਨ ਸਮਝਣੀ ਤੇ ਉਸ ਨੂੰ ਆਮ ਲੋਕਾਂ ਤੱਕ ਲੈ ਕੇ ਜਾਣਾ, ਸਮਝਾਉਣਾ, ਸ਼ਾਇਦ ਇਹ ਅੱਜ ਦੇ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ। Thank you very much ਜੀ।